ਉਹਨਾਂ ਦੀ ਤੰਦਰੁਸਤੀ ਦੀ ਸਲਾਮਤ ਮੰਗੋ ਕਿਸੇ ਹੋਰ ਦੀ ਮਾਂ ਨੂੰ ਬਚਾ ਕੇ। ਅਗਰ ਇਸ ਟਾਈਮ ਤੁਸੀਂ ਆਪਣੀ ਦੁਆਵਾਂ ਦਾ ਭੰਡਾਰਾ ਭਰ ਲਿਆ ਤਾਂ ਤੁਹਾਨੂੰ ਕਦੀ ਵੀ ਉਹਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਇੱਕ ਬਾਪ ਦੇ ਬੱਚੇ ਹੋਣ ਦੇ ਨਾਤੇ ਇੱਕ ਬੱਚਾ ਵਿਚਾਰਾ ਮਰ ਰਿਹਾ ਤੇ ਦੂਜਾ ਨੱਚੀ ਹੋਈ ਜਾਂਦਾ ਕਿ ਮੈਂ ਆਪਣੇ ਬਾਪ ਨੂੰ ਬਹੁਤ ਪਿਆਰ ਕਰਦਾ। ਕਹੂਗਾ ਮੇਰੇ ਲਈ ਨੱਚਣਾ ਛੱਡ, ਆ ਜਿਹੜਾ ਮੇਰਾ ਦੂਜਾ ਜਵਾਕ ਦੁਖੀ ਹੈ ਉਹਦੀ ਮਦਦ ਕਰ। ਇਹ ਹੈ ਅਸਲੀ ਮੈਨੂੰ ਮੰਨਣਾ। ਕਰਦੇ ਕਿਉਂ ਤੁਸੀਂ ਸਾਰੇ ਬੜੇ ਸੋਹਣੇ ਸੁਨੱਖੇ ਮੁੰਡੇ ਜਿਹੇ ਇਕੱਠੇ ਹੋ ਕੇ ਆਏ ਨੇ, ਬਾਡੀ ਬਿਲਡਰ ਟੈਟੂ ਵਾਲੇ ਆ, ਸ਼ਾਬਾਸ਼। ਨਹੀਂ ਤਾਂ ਟੈਟੂ ਵਾਲੇ ਵੈਸੇ ਹੀ ਬਦਨਾਮ ਨੇ ਨਾ ਸਾਡੀ ਮੰਡੀਰ ਤਾਂ।
ਭਾਜੀ, ਅੱਜ ਅਸੀਂ ਲੰਗਰ ਲਾਇਆ ਸੀਗਾ ਸ਼ਿਵਰਾਤਰੀ ਕਰਕੇ।
ਅੱਛਾ, ਲੰਗਰ ਲਾਇਆ ਸੀ, ਵਾਹਿਗੁਰੂ।
ਮਹਾਸ਼ਿਵਰਾਤਰੀ ਸੀ। ਠੀਕ ਹੈ ਜੀ, ਸਾਡਾ ਸਾਰਿਆਂ ਦਾ ਵਰਤ ਰੱਖਿਆ ਹੋਇਆ ਜੀ ਤੇ ਅਸੀਂ ਨਾ ਸਾਡੇ ਕੋਲੇ ਕੁਛ ਕੁ ਪੈਸੇ ਬਚੇ ਸੀਗੇ ਜੀ, ਅਸੀਂ ਸੋਚਿਆ ਵੀ ਦਾਨ ਦਿੱਤਾ ਜਾਵੇ ਜੀ, ਤਾਂ ਕਰਕੇ।
ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ ਜੀ, ਵਾਹ ਜੀ ਵਾਹ। ਅਸਲੀ ਸ਼ਿਵਰਾਤਰੀ, ਅਸਲੀ ਗੁਰਪੁਰਬ, ਅਸਲੀ ਦੀਵਾਲੀ ਦਾ ਮਤਲਬ ਦੁਨੀਆ 'ਚ ਇੱਕੋ ਹੀ ਹੈ, ਉਹ ਹੈ ਸੇਵਾ।
ਸਹੀ ਗੱਲ।
ਦੇਖੋ ਤੁਸੀਂ ਵੀ ਸ਼ਿਵ ਭਗਤ ਹੋ ਹਨਾ, ਉਹ ਵੀ ਸ਼ਿਵ ਭਗਤ ਹੈ, ਜਿਹੜੇ ਲੋਕ ਵਿਚਾਰੇ ਇੱਥੇ ਮਦਦ ਲੈਣ ਆਏ ਹੋਏ ਨੇ।
ਹਾਂਜੀ ਹਾਂਜੀ।
ਤਾਂ ਸ਼ਿਵ ਜੀ ਭਗਵਾਨ ਕਦੋਂ ਖੁਸ਼ ਹੋਣਗੇ ਜ਼ਿਆਦਾ? ਜਦੋਂ ਉਹਨਾਂ ਦਾ ਇੱਕ ਭਗਤ ਜਿਹੜਾ ਦਰਦ ਨਾਲ ਤੜਪ ਰਿਹਾ ਉਹਦੀ ਹੈਲਪ ਹੋਏਗੀ ਤੇ ਜਿਹੜਾ ਹੈਲਪ ਕਰਨ ਆਇਆ ਉਹ ਹੋਏਗੀ। ਕਿੱਡੀ ਲੌਜੀਕਲ ਜਿਹੀ ਗੱਲ ਹੈ, ਐਡੀ ਕੁ ਗੱਲ ਸਮਝਣ ਨੂੰ ਦੁਨੀਆ ਪਤਾ ਨਹੀਂ ਕਿੱਥੇ ਫਸੀ ਵੀ। ਇੱਥੇ ਇੱਦਾਂ ਇੱਦਾਂ ਦੇ ਬੱਚੇ ਵਿਚਾਰੇ, ਇੱਦਾਂ ਇੱਦਾਂ ਦੇ ਲੋਕ ਜਿਹੜੇ ਹੈਲਪ ਲੈਣ ਲਈ ਆ ਰਹੇ ਨੇ। ਪਰ ਮੈਨੂੰ ਬੜੀ ਖੁਸ਼ੀ ਹੋਈ ਤੁਸੀਂ ਆਏ ਹੋ ਯਾਰ। ਯੂਥ ਨੂੰ ਦੇਖ ਕੇ ਐਂ ਲੱਗਦਾ ਕਿ ਕੁਐਸਚਨ ਕਰਨਾ ਚਾਹੀਦਾ ਤੁਹਾਨੂੰ ਆਪਣੇ ਲੋਕਾਂ ਨੂੰ, ਕਿਉਂਕਿ ਸੋਸ਼ਲ ਮੀਡੀਆ ਦੀ ਜ਼ਿੰਦਗੀ ਕੁਝ ਹੋਰ ਹੈ।
ਹਾਂਜੀ ਹਾਂਜੀ ਹਾਂਜੀ।
ਸੋਸ਼ਲ ਮੀਡੀਆ ਤੇ ਤੁਸੀਂ ਕਮੈਂਟ ਕਰ ਸਕਦੇ ਹੋ, ਬੰਦੇ ਦੇ ਮੂੰਹ ਤੇ ਸਵਾਲ ਨਹੀਂ ਰੱਖ ਸਕਦੇ। ਇੱਥੇ ਆ ਕੇ ਸਵਾਲ ਰੱਖ ਸਕਦੇ ਹੋ ਕਿ ਯਾਰ ਇੱਦਾਂ ਕਿਉਂ, ਆਹ ਕਿਉਂ। ਮੈਂ ਬੜੇ ਤਰਕ ਨਾਲ ਤੇ ਬੜੇ ਲੌਜੀਕਲੀ ਤੁਹਾਨੂੰ ਜਵਾਬ ਦਊਂਗਾ, ਬੜੇ ਲੌਜੀਕਲੀ, ਇੱਕ ਪਰਮਾਤਮਾ ਦੀ ਜਿੰਦੀ ਜਾਗਤੀ ਐਗਜ਼ਾਮਪਲ ਦੇ ਨਾਲ। ਮੈਨੂੰ ਤਾਂ ਹਰ ਚੀਜ਼ ਉਹਦਾ ਰੂਪ ਨਜ਼ਰ ਆਉਂਦਾ, ਭਾਵੇਂ ਉਹਨੂੰ ਪ੍ਰਭੂ ਰਾਮ ਕਹਿ ਲਓ, ਭਾਵੇਂ ਸ਼ਿਵਜੀ ਭਗਵਾਨ ਕਹਿ ਲਓ, ਭਾਵੇਂ ਗੁਰੂ ਨਾਨਕ ਦੇਵ ਜੀ ਕਹਿ ਲਓ। ਠੀਕ ਹੈ, ਇੱਕ ਬੰਦੇ ਦੀ ਜਿੱਥੇ ਲੜ ਲੱਗ ਜਾਂਦੀ ਲੱਗ ਜਾਂਦੀ ਹੈ, ਪਰ ਉਹ ਹੈ ਇੱਕੋ ਹੀ। ਇਹ ਸਮਝ ਆਉਂਦਾ 60-70 ਸਾਲ ਦੀ ਏਜ 'ਚ। ਅੱਜ ਕੱਲ੍ਹ ਤਾਂ ਪਤਾ ਨਹੀਂ ਉੱਥੋਂ ਤੱਕ ਬੰਦਾ ਪਹੁੰਚਦਾ ਕਿ ਨਹੀਂ, ਬਟ ਅਗਰ ਤੁਸੀਂ ਇਸ ਉਮਰ 'ਚ ਇਹ ਚੀਜ਼ਾਂ ਧਾਰ ਰਹੇ ਹੋ ਤਾਂ ਬੜੀ ਮਹਾਰਾਜ ਦੀ ਕਿਰਪਾ ਹੈ ਤੁਹਾਡੇ 'ਤੇ। ਹਮੇਸ਼ਾ ਹਰ ਮਹੀਨੇ ਹੀ ਕੋਸ਼ਿਸ਼ ਕਰਿਓ ਕਿ ਆਪਣੇ ਆਲੇ ਦੁਆਲੇ ਕੋਈ ਮੈਡੀਕਲੀ, ਮਤਲਬ ਰੱਬ ਨੂੰ ਮੰਨਣ ਦੀ ਪਰਿਭਾਸ਼ਾ ਥੋੜ੍ਹੀ ਜਿਹੀ ਨਾ ਜਿਹੜੀ ਉਹ ਚੇਂਜ ਕਰਨੀ ਪੈਣੀ। ਰੱਬ ਨੂੰ ਮੰਨਣ ਦੀ ਪਰਿਭਾਸ਼ਾ ਇਹ ਹੈ ਕਿ ਲੋਕਾਂ ਦੇ ਕੰਮ ਆਓ ਯਾਰ। ਜਿਹੜਾ ਵਿਚਾਰਾ ਦੁਖੀ ਕੋਈ ਆਪਣਾ ਇਲਾਜ ਨਹੀਂ ਕਰਾ ਪਾ ਰਿਹਾ, ਬੱਚਾ ਪੜ੍ਹਾਈ ਨਹੀਂ ਕਰ ਸਕਦਾ। ਬੜੇ ਲੋਕ ਨੇ ਸਾਡੇ ਕੋਲ ਜਿਹੜੇ ਅੱਜ ਵੀ, ਹੁਣ ਦੇਖੋ ਮਹਾਸ਼ਿਵਰਾਤਰੀ ਪੂਰੀ ਦੁਨੀਆ 'ਚ ਮਨਾਈ ਗਈ, ਤੁਸੀਂ ਵੀ ਸ਼ਿਵ ਭਗਤ ਹੋ। ਹੁਣ ਤੁਸੀਂ ਕਿਉਂ ਮਨਾਇਆ ਕਿ ਅਸੀਂ ਸ਼ਿਵਜੀ ਭਗਵਾਨ ਜੀ ਦੇ ਭਗਤ ਹਾਂ ਤੇ ਹਨਾ ਰੱਬ ਦੇਖ ਰਿਹਾ ਜਾਂ ਸਾਰਾ ਸਿਸਟਮ। ਉਹ ਕਦੋਂ ਖੁਸ਼ ਹੋਵੇਗਾ? ਜਦੋਂ ਤੁਸੀਂ ਉਹਨੂੰ ਪੂਜ ਰਹੇ ਹੋ ਕਿ ਉਹਦੀ ਹੱਥੀਂ ਬਣਾਈ ਹੋਈ ਮੂਰਤੀ ਪੂਜ ਰਹੇ ਹੋ। ਜਿਹੜੇ ਲੋਕ ਨੇ ਅੱਜ, ਜਿਹੜੀ ਮਾਂ ਆ ਬੈਠੀ ਹੈ, ਇਹਨੂੰ ਹਾਰਟ ਅਟੈਕ ਆਇਆ ਹੋਇਆ, ਠੀਕ ਹੈ, ਇਹਦੇ ਕੋਲ ਐਡਮਿਟ ਕਰਾਉਣ ਜੋਗੇ ਵੀ ਪੈਸੇ ਨਹੀਂ ਹੈਗੇ। ਇਹ ਵੀ ਸ਼ਿਵ ਭਗਤ ਹੈ, ਤੁਸੀਂ ਵੀ ਸ਼ਿਵ ਭਗਤ ਹੋ। ਤੁਸੀਂ ਜਦੋਂ ਇਹਦੀ ਹੈਲਪ ਕਰੋਗੇ ਉਦੋਂ ਸ਼ਿਵਜੀ ਭਗਵਾਨ ਜ਼ਿਆਦਾ ਖੁਸ਼ ਹੋਣਗੇ ਐਜ਼ ਕੰਪੇਅਰ ਟੂ ਜਦੋਂ ਤੁਸੀਂ ਉਹਨਾਂ। ਹੁਣ ਆਪਾਂ ਪੁੱਛਦੇ ਹਾਂ ਨਾ ਆਪਣੇ ਪਿਓ ਨੂੰ, ਕਹਿੰਦੇ ਨਾ ਬਾਪੂ ਨੂੰ, ਬਾਪੂ ਆਈ ਲਵ you, ਮਾਂ ਆਈ ਲਵ you. ਕੀ ਕਰੋਗੇ ਬਾਪੂ ਮਾਂ ਲਈ? ਕੋਈ ਸੋਨੇ ਦਾ ਕੜਾ ਲਿਆ ਦੂੰਗੇ, ਕੋਈ ਮਾਂ ਨੂੰ ਆਈ ਲਵ you ਕਹਿ ਦੂੰਗੇ, ਜੱਫੀ ਪਾ ਲੂੰਗੇ ਬਸ। ਪਰ ਜੇ ਮਾਂ ਕਵੇ ਸਾਬਤ ਕਰ ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ ਆ, ਤਾਂ ਕਿਸੇ ਹੋਰ ਦੀ ਮਾਂ ਦੀ ਜ਼ਿੰਦਗੀ ਬਚਾ ਕੇ ਨਾ ਝੋਲੀ ਪਾਓ ਉਹਦੀ ਕਿ ਆ ਫੜ ਦੁਆਵਾਂ ਮਾਏ।
ਆਪਾਂ ਸਾਰੇ ਚਾਹੁੰਦੇ ਨਾ ਕਿ ਸਾਡੀ ਮਾਂ ਦੀ ਚੜ੍ਹਦੀ ਕਲਾ ਉਮਰ ਰਵੇ, ਚਾਹੁੰਦੇ ਹੋ? ਚਾਹੁੰਦੇ ਹੋ ਨਾ? ਸਾਰੇ ਚਾਹੁੰਦੇ ਹੋ ਨਾ ਕਿ ਸਾਡੀ ਮਾਂ ਹੱਸਦੀ ਵਸਦੀ ਰਵੇ? ਸਾਰੀ ਦੁਨੀਆ ਚਾਹੁੰਦੀ ਹੈ, ਮੈਂ ਵੀ ਇਹੀ ਚਾਹੁੰਦਾ। ਪਰ ਕੀ ਸਾਡੇ ਚਾਹਣ ਨਾਲ ਸਾਡੀਆਂ ਮਾਵਾਂ ਦੁਨੀਆ ਭਰ 'ਚ ਹਮੇਸ਼ਾ ਸਲਾਮਤ ਰਹਿਣਗੀਆਂ? ਜਾਣਾ ਇੱਕ ਨਾ ਇੱਕ ਦਿਨ। ਉਹਨਾਂ ਦੀ ਤੰਦਰੁਸਤੀ ਦੀ ਸਲਾਮਤ ਮੰਗੋ ਕਿਸੇ ਹੋਰ ਦੀ ਮਾਂ ਨੂੰ ਬਚਾ ਕੇ। ਜਦੋਂ ਕੋਈ ਇੱਥੇ ਬੱਚਾ ਸਾਡੇ ਕੋਲ ਬਹਿੰਦਾ ਆ ਕੇ ਕਿ ਮੇਰੀ ਮਾਂ ਬਿਮਾਰ ਹੈ, ਪੈਸੇ ਹੈ ਨਹੀਂ, ਤਾਂ ਜਦੋਂ ਉਹ ਬੱਚੇ ਦੀ ਮਾਂ ਨੂੰ ਤੁਸੀਂ ਦਵਾਈ ਲੈ ਕੇ ਦਿੰਦੇ ਹੋ 500 ਦੀ, ਜਿਹੜੀ ਉਹ ਢਿੱਡੋਂ ਦੁਆਵਾਂ ਨਿਕਲਦੀਆਂ ਨੇ ਨਾ, ਉਹ ਦੁਆ ਤੁਹਾਡੀ ਮਾਂ ਨੂੰ ਲੱਗਦੀ ਹੈ। ਉਹਦੀ ਬਜਾਏ ਉਹਦਾ ਕੰਪੈਰੀਜ਼ਨ ਜੇ ਤੁਸੀਂ 500 ਕਰੋੜ ਨਾਲ ਵੀ ਕਰ ਲਓ ਨਾ, ਕੋਈ ਕੰਪੈਰੀਜ਼ਨ ਨਹੀਂ, ਕਿਉਂਕਿ ਜਦੋਂ ਬੰਦੇ ਨੂੰ ਲੋੜ ਨਹੀਂ ਨਾ ਦੁਆਵਾਂ ਦੀ, ਉਦੋਂ ਖੱਟੀਆਂ ਜਾ ਸਕਦੀਆਂ। ਅੱਜ ਤੁਸੀਂ ਦੇਖੋ ਜਵਾਨੀ ਹੈ, ਜਵਾਨੀ ਦਾ ਜ਼ੋਰ ਬਹੁਤ ਤਕੜਾ ਹੁੰਦਾ। ਉਦੋਂ ਕਹਿੰਦੇ ਨਾ, ਜ਼ੋਰ ਜਵਾਨੀ ਧਨ ਪੱਲੇ ਤੇ ਜੱਟ ਸਿੱਧਾ ਕਿਉਂ ਚੱਲੇ, ਤੇ ਜਵਾਨੀ 'ਚ ਰੱਬ ਯਾਦ ਨਹੀਂ ਰਹਿੰਦਾ। ਇਹਦਾ ਮਤਲਬ ਬਜ਼ੁਰਗਾਂ ਨੇ ਇਹ ਕੱਢਿਆ ਸੀਗਾ ਕਿ ਜਵਾਨੀ ਦਾ ਜੋਸ਼ ਹੀ ਇੰਨਾ ਹੁੰਦਾ ਹੈ ਬੰਦੇ ਨੂੰ, ਆਹ ਗੱਲਾਂ ਕੀ ਬਾਬਿਆਂ ਵਾਲੀਆਂ ਗੱਲਾਂ ਕਰੀ ਜਾਂਦਾ। ਪਰ ਅਗਰ ਇਸ ਟਾਈਮ ਤੁਸੀਂ ਆਪਣੀ ਦੁਆਵਾਂ ਦਾ ਭੰਡਾਰਾ ਭਰ ਲਿਆ, ਆਪਣਾ ਖਾਲੀ ਬੈਗ ਦੁਆਵਾਂ ਦਾ ਭਰ ਲਿਆ, ਤਾਂ ਤੁਹਾਨੂੰ ਕਦੀ ਵੀ ਉਹਦੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਉਹ ਇੰਨਾ ਨਿਰੰਕਾਰ ਹੈ, ਤੁਸੀਂ ਗੱਡੀ 'ਚ ਜਾਂਦੇ ਜਾਂਦੇ ਵੀ ਉਹਨੂੰ ਯਾਦ ਕਰ ਲਓ ਕਿ ਤੂੰ ਸਭ ਜਾਣਦਾ। ਜਿੱਦਾਂ ਅੱਜ ਮੈਂ ਗੱਡੀ 'ਚ ਸੋਚ ਰਿਹਾ ਸੀਗਾ, ਮੈਂ ਕਿਹਾ ਅਸੀਂ ਕਹਿ ਦਿੰਦੇ ਹਾਂ ਰੱਬਾ ਤੂੰ ਮੈਨੂੰ ਆਹ ਨਹੀਂ ਦਿੱਤਾ, ਤੂੰ ਮੈਨੂੰ ਆਹ ਨਹੀਂ ਦਿੱਤਾ, ਉਹ ਮੈਨੂੰ ਛੱਡ ਗਿਆ, ਉਹ ਮੈਨੂੰ ਧੋਖਾ ਦੇ ਗਿਆ, ਤੂੰ ਮੈਨੂੰ ਆਹ ਕਿਉਂ ਨਹੀਂ ਦੇ ਰਿਹਾ। ਕਦੀ ਅਸੀਂ ਇਹ ਉਹਨੂੰ ਕਿਹਾ ਕਿ ਕੀ ਸਾਡੀ ਇੰਨੀ ਔਕਾਤ ਹੈਗੀ ਜੋ ਅਸੀਂ ਤੇਰੇ ਕੋਲ ਮੰਗ ਰਹੇ ਹਾਂ? ਕੀ ਅਸੀਂ ਇੰਨੇ ਜੋਗੇ ਹੈਗੇ ਹਾਂ? ਆਪ ਅਸੀਂ ਜ਼ੀਰੋ ਹਾਂ, ਆਪ ਅਸੀਂ ਡੱਕਾ ਨਹੀਂ ਤੋੜਿਆ ਕਦੀ ਕਿਸੇ ਲਈ, ਸਾਰਾ ਦਿਨ ਲੋਕਾਂ ਨੂੰ ਕੱਢੀਆਂ ਗਾਲਾਂ ਤੇ ਉਹਨੂੰ ਕਹਿੰਦੇ ਆ ਸਾਨੂੰ ਤਰੱਕੀ ਦੇ ਦੇ, ਸਾਡੀ ਮਾਂ ਦੀ ਤੰਦਰੁਸਤੀ ਦੇ ਦੇ, ਸਾਨੂੰ ਵਧੀਆ ਕਾਮਯਾਬ ਕਰ ਦੇ, ਸਾਨੂੰ ਤੂੰ ਵਧੀਆ ਸਿਹਤ ਦੇ ਦੇ। ਉਹ ਪਹਿਲਾਂ ਆਪ ਤਾਂ ਕਿਸੇ ਲਈ ਦੁਆ ਮੰਗੋ। ਕਦੀ ਦੁਆ ਕੀਤੀ ਮੰਦਰ ਗੁਰਦੁਆਰੇ 'ਚ ਜਾ ਕੇ ਕਿ ਰੱਬਾ ਮੇਰੇ ਗਵਾਂਢੀ ਯਾਰ ਵਿਚਾਰੇ ਦੁਖੀ ਨੇ, ਇਹਨਾਂ ਦੀ ਸੁਣ ਲੈ, ਮੇਰੀ ਬਾਅਦ 'ਚ ਸੁਣ ਲੈ? ਦੁਨੀਆ 'ਚ ਕਿਸੇ ਨੇ ਨਹੀਂ ਕੀਤੀ ਹੁਣ। ਪਰ ਰੌਲਾ ਤਾਂ ਇਹੀ ਹੈ ਨਾ। ਪਰ ਮੈਨੂੰ ਯੂਥ ਨੂੰ ਦੇਖ ਕੇ ਥੋੜ੍ਹਾ ਜਿਹਾ ਹੁੰਦਾ ਕਿ ਸੋਸ਼ਲ ਮੀਡੀਆ 'ਚੋਂ ਬਾਹਰ ਨਿਕਲ ਕੇ ਗਰਾਊਂਡ 'ਤੇ ਆਓ ਕਿ ਕੀ ਹੋ ਕੀ ਰਿਹਾ ਪੰਜਾਬ 'ਚ, ਕਿਉਂਕਿ ਸੋਸ਼ਲ ਮੀਡੀਆ ਨਾ ਅੱਜ ਕੱਲ੍ਹ ਮੀਡੀਆ ਪਰਸੈਪਸ਼ਨ ਬਣ ਜਾਂਦੀ ਕਿ ਯਾਰ ਇਹ ਤਾਂ ਇੱਦਾਂ, ਇਹ ਤਾਂ ਇੱਦਾਂ, ਇਹ ਤਾਂ ਇੱਦਾਂ। ਜਿੱਦਾਂ ਹੁਣ ਮੈਂ ਵੀ ਵੀਡੀਓ ਪਾਉਂਦਾ, ਲਾਈਵ ਹੋਊਂਗਾ ਨਾ ਵੀ ਵੀਡੀਓ ਮੈਂ ਪਾਊਂਗਾ, ਤਾਂ ਉਹਦੇ 'ਚ ਕੀ ਹੁੰਦਾ ਯਾਰ ਵਾਹ ਯਾਰ ਵੈਰੀ ਗੁੱਡ, ਬਹੁਤ ਵਧੀਆ ਕੰਮ ਕਰ ਰਿਹਾ। ਉਹ ਸ਼ਾਬਾਸ਼ੀ ਤੋਂ ਹੁਣ ਦੂਜੇ ਲੈਵਲ 'ਤੇ ਆਪਾਂ ਆ ਗਏ ਹਾਂ ਕਿ ਮੇਰੀ ਸ਼ਾਬਾਸ਼ੀ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ ਇਹਨਾਂ ਲੋਕਾਂ ਦੀ ਹੈਲਪ ਹੋਣਾ, ਹਨਾ। ਜਿਹੜੇ ਲੋਕ ਹੁਣ ਆ ਵਿਚਾਰੀ ਆ ਵਾਈਫ ਆਈ ਹੋਈ ਹੈ, ਦੇਖੋ ਇਹਦੇ ਹਸਬੈਂਡ ਦਾ ਪਿਸਟੂਲਾ ਪੈਣਾ, ਡਾਇਲਸਿਸ ਹੁੰਦੇ ਨੇ, ਹੁਣ ਉਹਦੇ ਕੋਲ ਡਾਇਲਸਿਸ ਦਾ ਪਿਸਟੂਲਾ ਪਾਉਣ ਜੋਗੇ ਪੈਸੇ ਨਹੀਂ ਹੈਗੇ, ਤਾਂ ਹੁਣ ਉਹਦੇ ਲਈ ਤਾਂ ਰੱਬ ਤੁਸੀਂ ਹੋ ਨਾ ਜਿਹੜੇ ਉਹਦੀ ਹੈਲਪ ਲਈ ਆਏ। ਤਾਂ ਬੜਾ ਧੰਨਵਾਦ ਪੂਰੇ ਰਾਏਕੋਟ, ਰਾਏਕੋਟ ਤੋਂ ਨਾ, ਪੂਰੇ ਰਾਏਕੋਟ ਵੱਲੋਂ। ਆਪਣੇ ਆਲੇ ਦੁਆਲੇ ਹਮੇਸ਼ਾ ਝਾਤੀ ਮਾਰੋ ਤੇ ਕਰਦੇ ਰਹੋ ਯਾਰ, ਬੜੀ ਖੁਸ਼ੀ ਹੋਈ ਤੁਸੀਂ ਆਏ ਹੋ, ਬੜਾ ਧੰਨਵਾਦ, thank you, thank you, ਬਹੁਤ ਧੰਨਵਾਦ, thank you. ਮਹਾਰਾਜ ਤੁਹਾਨੂੰ ਹੋਰ ਦੇਣ ਔਰ ਸ਼ਿਵਰਾਤਰੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਧੰਨਵਾਦ, ਧੰਨਵਾਦ। ਅਸਲੀ ਸ਼ਿਵ ਭਗਤ ਤੁਸੀਂ ਹੋ। ਸ਼ਿਵ ਭਗਤ, ਮਹਾਮਾਈ ਦਾ ਭਗਤ, ਗੁਰੂ ਦਾ ਭਗਤ ਉਹ ਹੈ ਜਿਹੜਾ ਉਹਦੇ ਬੱਚਿਆਂ ਨੂੰ ਤੜਪਦਾ ਦੇਖ ਕੇ ਉਹਦਾ ਵੀ ਦਿਲ ਰੋਵੇ। ਮੈਂ ਆਪਣੇ ਬਾਪ ਨੂੰ ਬਹੁਤ ਪਿਆਰ ਕਰਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਸਾਰੀ ਦੁਨੀਆ ਹੀ ਕਰਦੀ ਹੈ।
ਪਰ ਉਸ ਬਾਪ ਦੀ ਤੰਦਰੁਸਤੀ ਲਈ ਕਰ ਕੀ ਰਹੇ ਹਾਂ? ਜਾਂ ਦੂਜੀ ਐਗਜ਼ਾਮਪਲ ਇਹ ਹੈ ਕਿ ਤੁਸੀਂ ਵੀ ਆਪਣੇ ਬਾਪ ਨੂੰ ਬਹੁਤ ਪਿਆਰ ਕਰਦੇ ਹੋ, ਤੁਸੀਂ ਵੀ ਬਹੁਤ ਪਿਆਰ ਕਰਦੇ ਹੋ, ਤੇ ਦੋਨਾਂ ਦਾ ਬਾਪ ਇੱਕੋ ਹੈ, ਸਾਡੇ ਸਾਰਿਆਂ ਦਾ ਬਾਪ ਇੱਕੋ ਹੈ, ਅਕਾਲ ਪੁਰਖ। ਤੇ ਯਾਰ ਇੱਕ ਬਾਪ ਦੇ ਬੱਚੇ ਹੋਣ ਦੇ ਨਾਤੇ ਇੱਕ ਬੱਚਾ ਵਿਚਾਰਾ ਮਰ ਰਿਹਾ ਤੇ ਦੂਜਾ ਨੱਚੀ ਹੋਈ ਜਾਂਦਾ ਕਿ ਮੈਂ ਆਪਣੇ ਬਾਪ ਨੂੰ ਬਹੁਤ ਪਿਆਰ ਕਰਦਾ। ਕਹੂਗਾ ਮੇਰੇ ਲਈ ਨੱਚਣਾ ਛੱਡ, ਆ ਜਿਹੜਾ ਮੇਰਾ ਦੂਜਾ ਜਵਾਕ ਦੁਖੀ ਹੈ ਉਹਦੀ ਮਦਦ ਕਰ, ਇਹ ਹੈ ਅਸਲੀ ਮੈਨੂੰ ਮੰਨਣਾ। ਪਰ ਲੋਕ ਅੱਜ ਕੱਲ੍ਹ ਕੀ ਲੱਗਦਾ ਲੋਕਾਂ ਨੂੰ ਕਿ ਯਾਰ ਅਸੀਂ ਬਹੁਤ ਖੁਸ਼ ਹਾਂ ਤੇ ਅਸੀਂ ਰੱਬ ਦੇ ਬਹੁਤ ਵੱਡੇ ਭਗਤ ਹਾਂ। ਉਹ ਨਹੀਂ, ਰੱਬ ਦਾ ਭਗਤ ਅਸਲੀ ਉਹ ਹੈ ਜਿਹੜਾ ਵਿਚਾਰਾ ਬਾਕੀ ਜਿਹੜੇ ਵਿਚਾਰੇ ਦੁਖੀ ਹਿਰਦੇ ਨੇ ਜਾਂ ਦੁਖੀ ਸਰੀਰ ਨੇ ਉਹਨਾਂ ਦੀ ਮਦਦ ਕਰੇ। ਇਸ ਤੋਂ ਵੱਡਾ ਰੱਬ ਕੋਈ ਨਹੀਂ। ਜਿਹੜੀ ਮਰਜ਼ੀ ਤੁਸੀਂ ਜ਼ਿੰਦਗੀ ਦੀ ਹਿਸਟਰੀ ਕੱਢ ਲਓ, ਜਿੰਨਾ ਕੁ ਮਰਜ਼ੀ ਨਿਚੋੜ ਕੱਢ ਲਓ, ਮੈਂ ਆਪਣੀ 28 ਸਾਲਾਂ ਦੀ ਉਮਰ 'ਚ ਨਿਚੋੜ ਇਹੀ ਕੱਢਿਆ, ਸੇਵਾ ਕਰੋ ਜਿੰਨੀ ਕਰ ਸਕਦੇ ਹੋ ਜ਼ਿੰਦਗੀ 'ਚ, ਇਹੀ ਭਗਤੀ ਹੈ। ਇਸ ਤੋਂ ਵੱਡੀ ਸੇਵਾ, ਇਸ ਤੋਂ ਵੱਡੀ ਭਗਤੀ, ਇਸ ਤੋਂ ਵੱਡਾ ਨਾਮ ਜਪਣਾ, ਇਸ ਤੋਂ ਵੱਡੀ ਇਨਸਾਨੀਅਤ ਦੀ ਸੇਵਾ ਦੁਨੀਆ 'ਚ ਕੋਈ ਨਹੀਂ ਹੈ। ਜੇ ਤੁਸੀਂ ਕਿਸੇ ਦਾ ਦੁੱਖ ਸੁਣ ਰਹੇ ਹੋ ਬਹਿ ਕੇ, ਕੋਈ ਉਹਦੀ ਹੈਲਪ ਕਰ ਰਹੇ ਹੋ, ਕੋਈ ਉਹਨੂੰ ਦਵਾਈਆਂ ਲੈ ਕੇ ਦੇ ਰਹੇ ਹੋ, ਕੋਈ ਉਹਦੀ ਪੜ੍ਹਾਈ ਕਰਾ ਰਹੇ ਹੋ, ਇਹ ਕਰ ਲਓ, ਤੁਹਾਨੂੰ ਦੁਨੀਆ 'ਚ ਹੋਰ ਕੁਝ ਕਰਨ ਦੀ ਲੋੜ ਨਹੀਂ। ਕਿਉਂਕਿ ਉਹ ਵੀ ਉੱਤੇ ਬੈਠਾ ਦੇਖ ਰਿਹਾ ਕਿ ਮੈਂ ਇਹਨਾਂ ਨੂੰ ਭੇਜ ਤਾਂ ਦਿੱਤਾ ਥੱਲੇ, ਦੇਖਦਾ ਕਰਦੇ ਕੀ ਜਾ ਕੇ। ਅਸੀਂ ਲੱਗ ਗਏ ਆਪਣੀਆਂ ਆਪਣੀਆਂ ਚੀਜ਼ਾਂ ਇਕੱਠੀਆਂ ਕਰਨ। ਅਸੀਂ ਘੁੰਮਣ ਜਾਂਦੇ ਹਾਂ ਨਾ ਕਿਤੇ ਹਿਲ ਸਟੇਸ਼ਨ ਤੇ, ਹੁਣ ਉੱਥੋਂ ਪਹਾੜ ਤੋੜ ਕੇ ਥੋੜ੍ਹੀ ਲਿਆਉਂਦੇ ਘਰੇ, ਬਿਊਟੀ ਇੰਜੋਏ ਕਰਕੇ ਆਉਂਦੇ ਹਾਂ, ਯਾਰਾਂ ਦੋਸਤਾਂ ਨਾਲ ਟਾਈਮ ਸਪੈਂਡ ਕਰਕੇ ਆਉਂਦੇ। ਹੁਣ ਉਹਨੇ ਦੁਨੀਆ ਤੇ ਭੇਜਿਆ ਸੀ ਐਸ਼ ਕਰਨ ਵਾਸਤੇ, ਅਸੀਂ ਤੋੜਨ ਲੱਗ ਗਏ, ਆਹ ਪਲਾਟ ਤੋੜ ਲਓ, ਆਹ ਗੱਡੀ ਤੋੜ ਲਓ, ਆਹ ਤੋੜ ਲਓ, ਉਹ ਤੋੜ ਲਓ। ਤਾਂ।